ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਭਾਰਤ ਤੇ ਪਾਕਿਸਤਾਨ 'ਚ ਬਣੇ ਬਹੁਤ ਵੱਡੇ ਤਣਾਅ ਦੇ ਮਾਹੌਲ ਦੇ ਵਿੱਚ ਤੇ ਜਦੋਂ ਕਿ ਦੋਨੇ ਪਾਸਿਓਂ ਮਿਜ਼ਾਈਲਾਂ, ਡਰੋਨਾਂ ਨਾਲ ਹਮਲਿਆਂ ਦੀਆਂ ਖਬਰਾਂ ਦੇ ਵਿੱਚੋਂ ਕੁਝ ਲੋਕ ਅਜੇ ਵੀ ਅਜਿਹੇ ਨੇ ਜਿਹੜੇ ਅਮਨ ਸ਼ਾਂਤੀ ਦੀ ਗੱਲ ਕਰਦੇ ਹੈ। ਲਾਹੌਰ ਦੇ ਵਿੱਚ, ਪਾਕਿਸਤਾਨ ਦੇ ਲਾਹੌਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਕਵੀਆਂ, ਕਲਾਕਾਰਾਂ, ਪੱਤਰਕਾਰਾਂ, ਬੁੱਧੀਜੀਵੀਆਂ ਨੇ ਕੱਲ੍ਹ ਅਮਨ ਮਾਰਚ ਕੀਤਾ ਹੈ ਤੇ ਉੱਥੇ ਬਾਬਾ ਨਜਮੀ ਜੀ ਵੀ ਹਾਜ਼ਰ ਸਨ। ਉਹਨਾਂ ਦੀ ਇੱਕ ਕਵਿਤਾ ਕੁਝ ਦਿਨ ਪਹਿਲਾਂ ਆਈ ਸੀ, ਜਿਨ੍ਹਾਂ ਦੇ ਵਿੱਚ ਉਹ ਲਿਖਦੇ ਹੈ, ਗੰਦੇ ਆਂਡੇ ਇੱਧਰ ਵੀ ਨੇ ਉੱਧਰ ਵੀ, ਕੁਛ ਮੁਸਟੰਡੇ ਇੱਧਰ ਵੀ ਨੇ ਉੱਧਰ ਵੀ, ਕਿਹਨਾਂ ਦੇ ਗੁਣ ਗਾਣੇ ਦੱਸੋ ਮੁੱਲਾਂ ਜੀ, ਹਲਵੇ ਮੰਡੇ ਇੱਧਰ ਵੀ ਨੇ ਉੱਧਰ ਵੀ। ਇੱਕ ਉਹਨਾਂ ਦੀ ਬਹੁਤ ਪੁਰਾਣੀ ਕਵਿਤਾ ਹੈ, ਬਹੁਤ ਦੇਰ ਤੋਂ ਬੜੀ ਪ੍ਰਚਲਿਤ ਹੈ। ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ, ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮੰਦਰ ਮਸਜਿਦ ਦਾ, ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮੰਦਰ ਮਸਜਿਦ ਦਾ, ਲਹੂ ਤੇ ਤੇਰਾ ਮੇਰਾ ਲੱਗਣਾ ਇੱਕ ਦੂਜੇ ਦੇ ਖੰਜਰ ਨੂੰ। ਰੱਬ ਕਰੇ ਤੂੰ ਮੰਦਰ ਵਾਂਗੂ ਵੇਖੇਂ ਮੇਰੀ ਮਸਜਿਦ ਨੂੰ, ਰਾਮ ਕਰੇ ਮੈਂ ਮਸਜਿਦ ਵਾਂਗੂ ਦੇਖਾਂ ਤੇਰੇ ਮੰਦਰ ਨੂੰ। ਸੋ ਅਜਿਹੇ ਅਮਨ ਦੇ ਸੁਨੇਹੇ ਦੇਣ ਵਾਲਿਆਂ ਦੀ, ਠੀਕ ਹੈ, ਫੌਜਾਂ ਆਪਣੀ ਥਾਂ ਤੇ ਨੇ, ਦੇਸ਼ਾਂ ਦੀ ਸੁਰੱਖਿਆ ਆਪਣੀ ਥਾਂ ਤੇ ਹੈ, ਤੇ ਦੂਸਰਾ ਅਮਨ ਸ਼ਾਂਤੀ ਸਦਾ ਹੀ ਇਹਦੀ ਆਵਾਜ਼ ਉੱਠੀ ਜਾਣੀ ਚਾਹੀਦੀ ਹੈ। ਅਸੀਂ ਸਮਝਦੇ ਹਾਂ, ਅਸੀਂ ਜਿੱਥੇ ਰੂਸ ਯੂਕਰੇਨ ਜੰਗ ਦੀ ਬੜੇ ਲੰਬੇ ਸਮੇਂ ਤੋਂ Sangram TV ਦੇ ਉੱਤੇ ਕਾਮਨਾ ਕਰਦੇ ਰਹੇ ਹਾਂ ਵੀ ਉਹ ਜੰਗ ਖਤਮ ਹੋਵੇ। ਅਸੀਂ ਇਜ਼ਰਾਈਲ ਤੇ ਗਜ਼ਾ ਦੇ ਵਿੱਚ ਹੁੰਦੀ ਬੰਬਾਰੀ, ਬੱਚਿਆਂ ਦਾ ਸਤਿਆਨਾਸ਼, ਉਹਨਾਂ ਦਾ ਬੁਰਾ ਹਾਲ ਤੇ ਉਸ ਦੇ ਉੱਤੇ ਹਮੇਸ਼ਾ ਚਿੰਤਾ ਜ਼ਾਹਰ ਕਰਦੇ ਰਹੇ ਹਾਂ ਪਿਛਲੇ 1.5-2 ਸਾਲ ਤੋਂ, ਤਾਂ ਅਸੀਂ ਭਾਰਤ ਪਾਕਿਸਤਾਨ ਦੇ ਵਿੱਚ ਕਿਵੇਂ ਖੁਸ਼ ਹੋ ਸਕਦੇ ਹਾਂ ਜੰਗ ਦੇ ਉੱਤੇ? ਤੇ ਇੱਧਰ ਵੀ ਗੜ੍ਹਸ਼ੰਕਰ ਦੇ ਵਿੱਚ ਕੱਲ੍ਹ ਬਹੁਤ ਸਾਰੀਆਂ ਜਥੇਬੰਦੀਆਂ ਨੇ ਅਮਨ ਮਾਰਚ ਕੀਤਾ, ਹੋਰ ਵੀ ਕਈ ਸਾਰੀਆਂ ਥਾਵਾਂ ਤੇ ਹੋ ਰਿਹਾ ਹੈ। ਸੋ ਅਸੀਂ ਸਮਝਦੇ ਹਾਂ ਵੀ ਇਹ ਇੱਕ ਜ਼ਰੂਰੀ ਪਹਿਲੂ ਹੈ ਮਨੁੱਖ ਦੀ ਜ਼ਿੰਦਗੀ ਦਾ। ਦੂਸਰਾ ਇਹ ਹੈ ਕਿ ਭਾਰਤ ਦੇ ਵਿੱਚ ਅਸਲ 'ਚ ਜਿਹੜਾ ਪਹਿਲਗਾਮ ਹਮਲਾ ਹੋਇਆ, ਉਹ ਜਿਹੜੇ ਅੱਤਵਾਦੀਆਂ ਨੇ ਕੀਤਾ, ਹਰ ਇੱਕ ਨੇ ਉਹਦੀ ਨਿੰਦਿਆ ਕੀਤੀ ਤੇ ਕਰਨੀ ਹੀ ਬਣਦੀ ਹੈ, ਕਿਉਂਕਿ ਮਨੁੱਖਾਂ ਦੇ ਕਤਲ ਤੇ ਕੌਣ ਖੁਸ਼ ਹੋ ਸਕਦਾ ਹੈ।
ਉਹਨਾਂ ਦਾ ਜਿਹੜਾ ਉਹਨਾਂ ਨੇ ਧਰਮ ਪੁੱਛ ਕੇ ਮਾਰਿਆ, ਜਿਹਦੇ ਉੱਤੇ ਅਸੀਂ ਸਿੰਦੂਰ ਨਾਂ ਦਾ ਆਪਰੇਸ਼ਨ ਰੱਖ ਲਿਆ ਮਿਲਟਰੀ ਦਾ ਵੀ ਔਰਤਾਂ ਦੇ ਸਿੰਦੂਰ ਉਜੜੇ ਹੈ, ਉਹਦੇ ਤੇ ਵੱਖਰੀ ਗੱਲ ਹੋ ਸਕਦੀ ਹੈ ਕਿਸੇ ਦਿਨ ਵੀ ਕੀ ਹੈ, ਕਿਉਂ ਹੈ, ਉਹਦੇ ਤੇ ਕਿੰਤੂ ਪਰੰਤੂ ਹੋ ਸਕਦੇ ਹੈ। ਪਰ ਜਿਹੜਾ ਔਰਤਾਂ ਦਾ ਪੁੱਛ ਕੇ ਮਾਰਨਾ ਬੰਦਿਆਂ ਨੂੰ ਤੇ ਉਹਨਾਂ ਦਾ ਧਰਮ ਪੁੱਛਣਾ, ਤੇ ਉਹਦੇ ਪਿੱਛੇ ਮਕਸਦ ਹੈ ਕਿ ਭਾਰਤ ਦੇ ਵਿੱਚ ਹਿੰਦੂ ਤੇ ਮੁਸਲਮਾਨ ਆਪਸ 'ਚ ਕੱਟ ਮਰਨ, ਲੜ ਮਰਨ, ਉਹਨਾਂ ਦਾ ਮਕਸਦ ਇਹ ਹੈ। ਤੇ ਜਿਹੜੇ ਭਾਰਤ ਦੇ ਵਿੱਚ ਅਜਿਹਾ ਕੁਝ ਕਰਦੇ ਹੈ, ਉਹਨਾਂ ਦਾ ਮਕਸਦ ਵੀ ਅਜਿਹਾ ਹੀ ਹੈ। ਜੇ ਉਹਨਾਂ ਨੂੰ ਅਸੀਂ ਅੱਤਵਾਦੀ ਕਹਿ ਕੇ ਉਹਨਾਂ ਦੇ ਟਿਕਾਣੇ ਖਤਮ ਕਰਦੇ ਹਾਂ, ਇੱਥੇ ਤਾਂ ਖਤਮ ਕਰਨ ਦੀ ਲੋੜ ਨਹੀਂ, ਇਹਨਾਂ ਨੂੰ ਦੱਸਣ ਦੀ ਹੀ ਲੋੜ ਹੈ ਵੀ ਭਾਰਤ ਸਰਕਾਰ ਇਹ ਗੱਲ ਅਸੀਂ ਚਾਹੁੰਦੀ ਨਹੀਂ ਹੈ। ਤੇ ਇਸ ਕਰਕੇ ਜਿਹੜੇ ਨਿਊਜ਼ ਚੈਨਲ ਅਜਿਹੀਆਂ ਗੱਲਾਂ ਦੇ ਉੱਤੇ ਕਿੰਤੂ ਕਰਦੇ ਹੈ, ਉਹਨਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਕੱਲ੍ਹ 800 ਟਵਿੱਟਰ, ਜਿਹਨੂੰ ਐਕਸ ਅਕਾਊਂਟ ਕਹਿੰਦੇ ਹੈ, ਉਹ ਬੰਦ ਕਰਨ ਦਾ ਹੁਕਮ ਕੀਤਾ। ਹਾਲਾਂਕਿ ਟਵਿੱਟਰ ਨੇ ਇਸ ਗੱਲ ਦੇ ਉੱਤੇ ਉਜ਼ਰ ਜਤਾਇਆ ਵੀ ਇਹ ਸਾਨੂੰ ਕੋਈ ਦਿਸਦਾ ਨਹੀਂਗਾ। ਉਹਦੇ 'ਚ ਬਹੁਤ ਸਾਰੇ ਜਿਹੜੇ ਮਕਤੂਬ ਨਿਊਜ਼ ਹੈ ਦਿੱਲੀ ਤੋਂ ਨਿਕਲਦਾ, ਉਹਦਾ ਪੋਰਟਲ ਬੰਦ ਕੀਤਾ ਹੈ। ਉਹਦੇ 'ਚ ਇੱਕ ਬਹੁਤ ਬਹਾਦਰ ਪੱਤਰਕਾਰ ਹੈ ਜੰਮੂ ਕਸ਼ਮੀਰ ਦੀ ਜਿਹੜੀ ਅਨੁਰਾਧਾ ਭਸੀਨ, ਉਹਦਾ ਜਿਹੜਾ ਪੋਰਟਲ ਹੈ ਉਹਨੂੰ ਬੰਦ ਕੀਤਾ ਹੈ। ਕੁਝ ਦਿਨ ਪਹਿਲਾਂ ਜਿਹੜਾ 4 PM news ਜਿਹੜਾ YouTube channel ਹੈ ਉਹਨੂੰ ਬੰਦ ਕੀਤਾ ਹੈ, ਹਾਲਾਂਕਿ ਸੁਪਰੀਮ ਕੋਰਟ 'ਚ ਹਾਲੇ ਸੁਣਵਾਈ ਅਧੀਨ ਹੈ। ਇਸ ਤਰ੍ਹਾਂ ਬਹੁਤ ਸਾਰੇ ਹੋਰ, ਦਾ ਵਾਇਰ ਨੂੰ ਕੁਝ ਦੇਰ ਲਈ ਬਲੌਕ ਕੀਤਾ ਤੇ ਉਹ ਵੀ ਕੋਈ ਚੰਗੀ ਪੱਤਰਕਾਰੀ ਕਰਦੇ ਆ। ਪਰ ਦੂਜੇ ਪਾਸੇ ਜਿਹੜੇ ਨਿਊਜ਼ ਚੈਨਲ, ਮੇਨ ਸਟ੍ਰੀਮ ਮੀਡੀਆ ਸਾਡਾ, ਆਜ ਤੱਕ, ਆਪਣਾ ਦੂਜਾ ਰਿਪਬਲਿਕ ਟੀਵੀ, ਜ਼ੀ ਨਿਊਜ਼, ਹੋਰ ਬਹੁਤ ਸਾਰੇ, TV9 Bharat ਵਰਸ਼, ਹੋਰ ਇਹ ਜਿਹੜੇ ਹੈ, ਇਹ ਨਿਰਾ ਇਹਨਾਂ ਨੇ ਪਰਸੋਂ ਦੀ ਰਾਤ ਇੰਨਾ ਜ਼ਿਆਦਾ ਝੂਠ ਬੋਲਿਆ ਕਿ ਦੁਨੀਆ ਭਰ ਦੇ ਵਿੱਚ ਲੱਗਣ ਲੱਗ ਗਿਆ ਵੀ ਭਾਰਤ ਤਾਂ ਬਹੁਤ ਹੀ ਖੂੰਖਾਰ ਦੇਸ਼ ਹੈਗਾ। ਕਰਾਚੀ ਖਤਮ ਕਰਤੀ, ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, POK ਤੇ ਕਬਜ਼ਾ ਕਰ ਲਿਆ। ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਨੂੰ ਇਹਨਾਂ ਗੱਲਾਂ ਦੇ ਟੇਢੇ ਢੰਗ ਨਾਲ ਜਵਾਬ ਦੇਣੇ ਪਏ, ਸਾਡੇ ਡਿਪਲੋਮੈਟਸ ਨੂੰ ਦੁਨੀਆ ਭਰ 'ਚ ਜਵਾਬ ਦੇਣੇ ਪਏ, ਪਰ ਭਾਰਤ ਸਰਕਾਰ ਨੇ ਉਹਨਾਂ ਚੈਨਲਾਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਹੀ ਚੈਨਲਾਂ ਨੇ ਜਿਹੜੀ ਪਰਸੋਂ ਬੰਬਾਰੀ ਹੋਈ ਪਾਕਿਸਤਾਨ ਵਾਲੇ ਪਾਸਿਓਂ, ਸਾਡੇ ਪੁੰਛ ਦੇ ਵਿੱਚ ਬਹੁਤ ਸਾਰੇ ਬੰਦੇ ਮਾਰੇ ਗਏ, 13 ਬੰਦੇ, ਦੋ ਨੌਜਵਾਨ ਭਰਾ ਜਿਹੜੇ 12 ਤੇ 14 ਸਾਲ ਦੇ ਬੱਚੇ ਸਕੂਲ ਜਾਂਦੇ, ਉਹ ਮਾਰੇ ਗਏ। ਤੇ ਉਹਨਾਂ ਦੇ ਵਿੱਚ ਇੱਕ ਜਿਹੜਾ ਬੰਦਾ ਸੀ ਸਾਡੇ ਕਾਰ ਮੁਹੰਮਦ ਇਕਬਾਲ, ਉਹ ਮਾਰਿਆ ਗਿਆ। ਇਹਨਾਂ ਨਿਊਜ਼ ਚੈਨਲ ਨੇ ਉਹਨਾਂ ਨੂੰ ਇਹ ਕਹਿ ਕੇ ਵੀ ਭਾਰਤ ਨੇ ਜਿਹੜੇ ਉਧਰ ਮਿਜ਼ਾਈਲ ਹਮਲੇ ਕੀਤੇ ਸੀ, ਉਹਨਾਂ ਦੇ ਵਿੱਚ ਇਹ ਅੱਤਵਾਦੀ ਮਾਰਿਆ ਗਿਆ। ਭਾਰਤ ਦਾ ਨਾਗਰਿਕ, ਇੱਕ ਟੀਚਰ, ਜੰਮੂ ਦੇ ਕਿਸੇ ਪਿੰਡ ਦਾ, ਮੁਸਲਮਾਨਾਂ ਦੇ ਕਿਸੇ ਸੰਸਥਾ 'ਚ ਪੜ੍ਹਾਉਂਦਾ, ਉਹ ਮਾਰਿਆ ਗਿਆ ਪਾਕਿਸਤਾਨ ਦੇ ਬੰਬਾਂ ਨਾਲ। ਉਹਦੀ ਮੌਤ ਤੇ ਦੁੱਖ ਪ੍ਰਗਟ ਕਰਨ ਦੀ ਬਜਾਏ ਉਹਨੂੰ ਇੱਕ ਅੱਤਵਾਦੀ ਬਣਾ ਕੇ ਪੇਸ਼ ਕੀਤਾ ਗਿਆ। ਤੇ ਭਾਰਤ ਸਰਕਾਰ ਅਜਿਹੇ ਨਫ਼ਰਤੀ ਚੈਨਲਾਂ ਵਿਰੁੱਧ ਅੱਜ ਦੇ ਸਮੇਂ 'ਚ ਵੀ ਕੋਈ ਕਾਰਵਾਈ ਨਹੀਂ ਕਰ ਰਹੀ। ਕੀ ਅਸੀਂ ਮੰਨੀਏ ਵੀ ਜਿਹੜਾ ਮਨਸ਼ਾ ਉਹਨਾਂ ਅੱਤਵਾਦੀਆਂ ਦਾ ਸੀ ਵੀ ਭਾਰਤ ਦੇ ਵਿੱਚ ਮੁਸਲਮਾਨ ਹਿੰਦੂ ਟਕਰਾਅ ਕਰਾਈਏ, ਕੀ ਇਹ ਚੈਨਲਾਂ ਦਾ ਵੀ ਉਹੀ ਮਕਸਦ ਨਹੀਂ? ਭਾਰਤ ਸਰਕਾਰ ਦਾ ਉਹਨਾਂ ਵਿਰੁੱਧ ਕੋਈ ਕਾਰਵਾਈ ਨਾ ਕਰਨ ਪਿੱਛੇ ਵੀ ਕਿਤੇ ਅਜਿਹਾ ਮਕਸਦ ਤਾਂ ਨਹੀਂ ਵੀ ਭਾਰਤ ਦੇ ਵਿੱਚ ਜਿਹੜੀ ਹਿੰਦੂ ਮੁਸਲਮਾਨਾਂ ਦੀ ਖਾਈ ਹੈ ਉਹ ਵੱਧਦੀ ਰਹੇ? ਦੂਜੇ ਪਾਸੇ ਇੱਕ ਬਹੁਤ ਚੰਗੀ ਗੱਲ ਹੈ ਕਿ ਭਾਰਤ ਦੀ ਜਿਹੜੇ ਰੋਜ਼ 3 ਦਿਨਾਂ ਤੋਂ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ 'ਚ ਵਿਦੇਸ਼ ਸਕੱਤਰ ਆਉਂਦੇ ਹੈ ਵਿਕਰਮ ਮਿਸਰੀ ਜੀ, ਆਪਣਾ ਢੰਗ ਬੜੇ ਸੋਹਣੇ ਢੰਗ ਨਾਲ ਦੱਸਦੇ ਆਪਣੀ ਗੱਲ ਜੋ ਦੱਸਣੀ ਬਣਦੀ ਹੈ। ਤੇ ਦੋ ਕੁੜੀਆਂ ਜਿਹੜੀਆਂ ਨੇ, ਇੱਕ ਪਾਸੇ ਜਿਹੜੀ ਹੈ ਸੋਫੀਆ ਕੁਰੈਸ਼ੀ ਜਿਹੜੀ ਹੈ, ਕਰਨਲ ਸੋਫੀਆ ਕੁਰੈਸ਼ੀ, ਤੇ ਦੂਜੇ ਪਾਸੇ ਜਿਹੜੀ ਵਿਓਮਿਕਾ ਸਿੰਘ ਜਿਹੜੀ ਹੈ ਵਿੰਗ ਕਮਾਂਡਰ, ਉਹ ਦੋਨੇ ਆਪਣੇ ਆਪਣੇ ਢੰਗ ਨਾਲ ਇੱਕ ਹਿੰਦੀ ਦੇ ਵਿੱਚ ਇੱਕ ਅੰਗਰੇਜ਼ੀ ਦੇ ਵਿੱਚ ਆਪਣੀ ਰਿਪੋਰਟਿੰਗ ਕਰਦੀਆਂ ਨੇ। ਕੁੜੀਆਂ ਨੇ, ਦੋ ਕੁੜੀਆਂ ਨੇ, ਉਹ ਉਹਨਾਂ ਦੇ ਨਾਂ ਆਪਣੇ ਆਪ ਬਹੁਤ ਕੁਝ ਬੋਲਦੇ ਐ। ਸੁਹਾਗ ਉਜੜੇ ਐ, ਕੁੜੀਆਂ ਆ ਰਹੀਆਂ ਨੇ, ਹਿੰਦੂ ਮੁਸਲਮ ਕਰਨਾ ਚਾਹੁੰਦੇ ਐ, ਇੱਥੇ ਉਹ ਇਕੱਠੀਆਂ ਕੀਤੀਆਂ ਗਈਆਂ ਨੇ। ਬਹੁਤ ਚੰਗਾ ਸੁਨੇਹਾ ਹੈ ਇਸ ਪੱਖੋਂ ਇੰਨੀ ਗੱਲ ਤੇ। ਪਰ ਜੇ ਅਸੀਂ ਇਹਦੇ ਪਿੱਛੇ ਇੱਕ ਹੋਰ ਗੱਲ 'ਚ ਚੱਲ ਜਾਈਏ ਵੀ ਇਹ ਕੁੜੀਆਂ ਆਪਣੇ ਆਪ ਹੀ ਇਦਾਂ ਆ ਗਈਆਂ, ਇਹਨਾਂ ਕੁੜੀਆਂ ਨੂੰ 16 ਸਾਲ ਲੰਬੀ ਲੜਾਈ ਲੜਨੀ ਪਈ ਭਾਰਤੀ ਫੌਜ ਦੇ ਅਧਿਕਾਰੀਆਂ ਦੇ ਵਿੱਚ, ਜਿਹੜਾ ਪੁਰਸ਼ਵਾਦ ਵਸਿਆ ਹੋਇਆ ਹੈ, ਪੁਰਸ਼ ਪ੍ਰਧਾਨ ਸਮਾਜ ਵਸਿਆ ਹੋਇਆ ਹੈ ਭਾਰਤੀ ਫੌਜ ਦੇ ਵੱਡੇ ਕਮਾਂਡਰਾਂ ਦੇ ਵਿੱਚ, ਤੇ ਭਾਰਤੀ ਜਿਹੜੇ ਪ੍ਰਬੰਧ ਹੈ ਸਾਡਾ IAS IPS, ਜਿਹੜੇ ਇਹਦਾ ਇਹਦੀ ਜਿਹੜੀ ਡਿਫੈਂਸ ਮਿਨਿਸਟਰੀ ਦੇ ਅਧਿਕਾਰੀ, ਡਿਫੈਂਸ ਮਿਨਿਸਟਰ ਤੱਕ, ਸਰਕਾਰ ਤੱਕ, ਉਹਦੇ ਵਿਰੁੱਧ ਉਹਨਾਂ ਨੂੰ ਲੜਨਾ ਪਿਆ। 2010 ਚ ਦਿੱਲੀ ਹਾਈ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਦੇ ਦਿੱਤਾ ਵੀ ਇਹਨਾਂ ਕੁੜੀਆਂ ਨੂੰ ਪਰਮਾਨੈਂਟ ਕਮਿਸ਼ਨ ਦੇ ਦਿਓ, ਇਹ ਵੱਡੇ ਅਹੁਦਿਆਂ ਤੱਕ ਜਾਣ। ਪਰ ਸਰਕਾਰ ਨੂੰ ਕਿੱਥੇ ਮਨਜ਼ੂਰ, ਗਾਂਹ ਤੇ ਗਾਂਹ, ਗਾਂਹ ਤੇ ਗਾਂਹ ਅਪੀਲ ਕਰਦੇ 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 ਜਾ ਕੇ 17 ਫਰਵਰੀ 2020 ਨੂੰ ਮਾਨਯੋਗ ਸੁਪਰੀਮ ਕੋਰਟ ਨੇ ਨਾਲੇ ਤਾਂ ਕੇਂਦਰ ਦੀ ਮੋਦੀ ਸਰਕਾਰ ਨੂੰ ਝਾੜਾਂ ਪਾਈਆਂ, ਜਦੋਂ ਉਹਨਾਂ ਨੇ ਕਿਹਾ ਵੀ ਇਹ ਕੁੜੀਆਂ ਨੇ ਜਿਹੜੀਆਂ ਸਰੀਰਕ ਤੌਰ ਤੇ ਕਮਜ਼ੋਰ ਹੁੰਦੀਆਂ ਨੇ, ਉਹਨਾਂ ਥਾਵਾਂ ਤੇ ਤਾਇਨਾਤ ਨਹੀਂ ਕਰੀਆਂ ਜਾ ਸਕਦੀਆਂ ਜਿਨ੍ਹਾਂ ਥਾਵਾਂ ਤੇ ਜ਼ੋਰ ਦੀ ਲੋੜ ਹੁੰਦੀ ਹੈ।
ਉਹਨੇ ਇਸ ਗੱਲ ਦੇ ਉੱਤੇ ਕਿਹਾ ਵੀ ਜਿਹੜਾ ਭਾਰਤ ਸਰਕਾਰ ਦਾ ਇਹ ਕਹਿਣਾ ਹੈ, ਇਹ ਸਿਰਫ ਇਹਨਾਂ ਕੁੜੀਆਂ ਦੀ ਹੀ ਤੋਹੀਨ ਨਹੀਂ, ਇਹ ਭਾਰਤੀ ਫੌਜ ਦੀ ਵੀ ਤੋਹੀਨ ਹੈ। ਇਹਨਾਂ ਨੂੰ ਗਾਹਾਂ ਜਾਣ ਦੇ ਮੌਕੇ ਮਿਲਣੇ ਚਾਹੀਦੇ ਹੈ। ਉਸ ਫੈਸਲੇ ਦੇ ਵਿੱਚ ਜਿਹੜਾ DY Chandrachud ਨੇ ਲਿਖਿਆ ਸੀਗਾ 17 ਫਰਵਰੀ 2020 ਨੂੰ ਇਹਨਾਂ ਕੁੜੀਆਂ ਨੂੰ ਪਰਮਾਨੈਂਟ ਕਮਿਸ਼ਨ ਦੇਣ ਦਾ ਪੱਕਾ ਫੈਸਲਾ ਲਿਖਿਆ ਜਦੋਂ, ਉਦੋਂ ਬਾਅਦ ਇਹ ਕੁੜੀਆਂ ਅਫਸਰ ਬਣੀਆਂ, ਵੱਡੀਆਂ ਉੱਤੇ ਗਈਆਂ। ਅਫਸਰ ਪਹਿਲਾਂ ਸੀਗੀਆਂ SSC commission ਦੇ ਰਾਹੀਂ। ਤੇ ਉਹ ਜਿਹੜਾ ਹੈ, ਤੇ 14 ਸਾਲਾਂ ਬਾਅਦ ਇਹਨਾਂ ਨੂੰ ਰਿਟਾਇਰ ਕਰਕੇ ਘਰ ਭੇਜਣ ਲੱਗੇ ਸੀ, ਇਹਨਾਂ ਨੇ ਕੇਸ ਕਰੇ ਉਦੋਂ। ਤੇ ਉਸ ਟਾਈਮ ਉਹਨੇ ਇਹ ਲਿਖਿਆ ਸੀ ਵੀ ਇਹ ਜਿਹੜੀ ਕੁੜੀ ਸੋਫੀਆ ਕੁਰੈਸ਼ੀ ਹੈ, ਪਹਿਲੀ ਕੁੜੀ ਹੈ 2006 ਦੇ ਵਿੱਚ ਜਿਹੜੀ ਬਾਹਰਲੇ ਮਿਸ਼ਨ ਦੇ ਉੱਤੇ ਵੀ ਗਈ ਹੈ। ਸੋ ਇਸ ਕਰਕੇ ਅਸੀਂ ਜਦੋਂ ਇੱਕ ਚੀਜ਼ ਦਾ ਗੁਣਗਾਨ ਕਰਦੇ ਹਾਂ, ਉਹਦੇ ਨਾਲ ਦੂਜੇ ਪਹਿਲੂ ਜ਼ਰੂਰ ਦੇਖ ਲਿਆ ਕਰੀਏ। ਤੇ ਉਹਨਾਂ ਚੈਨਲਾਂ ਤੇ ਅਸੀਂ ਸਮਝਦੇ ਹਾਂ, Sangram TV ਵੱਲੋਂ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਚੈਨਲਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਿਹੜੇ ਲੋਕ ਅਮਨ ਸ਼ਾਂਤੀ ਦੀ ਗੱਲ ਕਰਦੇ ਆ, ਜਿਹੜੇ ਲੋਕ ਦਲੀਲ ਦੀ ਗੱਲ ਕਰਦੇ ਆ, ਉਹਨਾਂ ਦੇ ਉੱਤੇ ਪਾਬੰਦੀਆਂ ਬੰਦ ਨਹੀਂ ਲੱਗਣੀਆਂ ਚਾਹੀਦੀਆਂ, ਉਹ ਪਾਬੰਦੀਆਂ ਹਟਾਈਆਂ ਜਾਣੀਆਂ ਚਾਹੀਦੀਆਂ ਨੇ। ਲਾਸਟ ਗੱਲ ਦੋਸਤੋ, ਅਗਲੀ ਲਾਸਟ ਦੇ ਨਾਲ ਦੀ ਇੱਕ ਗੱਲ ਹੋਰ ਕਹਿ ਦਿਆਂ ਮੈਂ ਤੁਹਾਨੂੰ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ JB Pardiwala ਤੇ R Mahadevan ਦੇ ਬੈਂਚ ਨੇ ਇੱਕ ਰਿਟ ਦਾਖਲ ਕੀਤੀ ਸੀ ਦਿੱਲੀ ਦੇ ਇੱਕ ਵਕੀਲ ਨੇ ਵੀ ਜਿਹੜਾ ਤਾਮਿਲਨਾਡੂ, ਬੰਗਾਲ ਤੇ ਕੇਰਲਾ ਇਹ ਨਵੀਂ ਐਜੂਕੇਸ਼ਨ ਪਾਲਿਸੀ ਲਾਗੂ ਨਹੀਂ ਕਰ ਰਹੇ, ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿਓ ਕਿ ਉਹ ਲਾਗੂ ਕਰਨ। ਉੱਥੋਂ ਦੇ ਬੱਚੇ ਹਿੰਦੀ ਪੜ੍ਹਨ ਤੋਂ ਰੁਕ ਰਹੇ ਹੈ। ਸੁਪਰੀਮ ਕੋਰਟ ਨੇ ਪੁੱਛ ਲਿਆ ਵੀ ਤੂੰ ਕੌਣ ਹੈ? ਵਕੀਲ ਨੂੰ ਪੁੱਛਿਆ। ਉਹ ਕਹਿੰਦਾ ਜੀ ਮੈਂ ਵੈਸੇ ਤਾਂ ਤਾਮਿਲਨਾਡੂ ਜੰਮਿਆ ਸੀ, ਪਰ ਮੈਂ ਦਿੱਲੀ ਰਹਿਣਾ। ਕਹਿੰਦਾ ਠੀਕ ਹੈ, ਫਿਰ ਤੇਰੇ ਬੱਚੇ ਤਾਂ ਦਿੱਲੀ ਹਿੰਦੀ ਪੜ੍ਹ ਰਹੇ ਆ, ਤੂੰ ਉੱਥੇ ਕੀ ਕਰਦਾ ਹੈ? ਤੇਰਾ ਇਹਦੇ 'ਚ ਕੀ ਕੰਮ? ਇਹਦੇ 'ਚ ਕਾਹਦਾ ਪਬਲਿਕ ਇੰਟਰਸਟ ਹੈ? ਸੁਪਰੀਮ ਕੋਰਟ ਦਾ ਕੰਮ ਸਰਕਾਰਾਂ ਨੂੰ ਅਜਿਹੇ ਦਿਸ਼ਾ ਨਿਰਦੇਸ਼ ਦੇਣਾ ਨਹੀਂ ਹੈ, ਇਸ ਲਈ ਤੇਰੀ ਇਹ ਪਟੀਸ਼ਨ ਖਾਰਜ ਕੀਤੀ ਜਾਂਦੀ ਹੈ। ਅਜਿਹੇ ਜਿਹੜੇ ਬੰਦੇ ਆ ਨਾ, ਇਹਨਾਂ ਨੂੰ ਵੀ ਥੋੜ੍ਹਾ ਖੁੱਡੇ ਲਾਈਨ ਲਾਇਆ ਜਾਣਾ ਚਾਹੀਦਾ ਹੈ, ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਲਾਸਟ ਗੱਲ ਅਖੀਰ ਦੇ ਉੱਤੇ, ਜੀਨ ਪਾਲ ਸਾਰਤਰ ਇੱਕ ਬਹੁਤ ਉੱਘੇ ਵਿਅਕਤੀ ਹੋਏ ਆ, ਆਪਾਂ ਸਾਰਿਆਂ ਨੂੰ ਪਤਾ ਹੈ, ਬਹੁਤ ਵੱਡੇ ਫਿਲਾਸਫਰ ਹੋਏ ਆ। ਉਹ ਕਹਿੰਦੇ ਆ ਵੀ ਜਦੋਂ ਤੁਸੀਂ ਕਿਸੇ ਲੜਾਈ ਦੀ ਜਿੱਤ ਤੋਂ ਬਾਅਦ ਉਹਦਾ ਹਾਲ ਸੁਣਦੇ ਹੋ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਜਿੱਤ ਹੋਈ, ਕੀ ਕੀ ਹੋਇਆ, ਉਹਦੀ ਡਿਟੇਲ ਜਾਣਦੇ ਹੋ, ਤਾਂ ਉਹਦੀ ਡਿਟੇਲ ਜਾਣਨ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਵੀ ਮੇਰੀ ਜਿੱਤ ਹੈ ਜਿਹੜੀ, ਇਹ ਕੀ ਜਿੱਤ ਹੈ ਜਾਂ ਹਾਰ ਹੈ, ਕਿੰਨਾ ਨੁਕਸਾਨ ਹੋਇਆ ਇਹਦੇ 'ਚ। ਇਹ ਗੱਲਾਂ ਯਾਦ ਰੱਖਣ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।